ਮਾਨ ਸਾਹਿਬ, ਜਿਵੇਂ ਤੁਸੀਂ ਇੱਕ ਗੱਲ ਕੀਤੀ ਸੀਗੀ ਪਹਿਲਾਂ ਮਿੱਟੀ ਚੈਨਲ ਦੇ ਨਾਲ ਮੈਨ ਮੇਡ ਡਿਜ਼ਾਸਟਰ ਦੀ, ਮੈਨ ਮੇਡ ਡਿਜ਼ਾਸਟਰ ਤਾਂ ਇਹਨਾਂ ਨੇ ਕਰ ਦਿੱਤਾ।
ਯਾ
ਕੀ ਇਹ ਮੈਨ ਮੇਡ ਡਿਜ਼ਾਸਟਰ ਕਾ? ਇੱਥੇ ਪਾਣੀ ਛੱਡਣ ਤੋਂ ਪਹਿਲਾਂ ਜਦੋਂ ਪਤਾ ਸੀਗਾ ਸਾਨੂੰ ਸਾਡੇ ਘਰ ਦੇ ਵਿੱਚ ਇੱਕ ਚੀਜ਼ ਪਈ ਆ, ਉਹ ਸਾਡੇ ਕੋਲ ਹੱਦ ਤੋਂ ਬਾਹਲਾ ਹੁੰਦੀ ਜਾਂਦੀ ਹੈ, ਸਾਨੂੰ ਪਹਿਲਾਂ ਵੀ ਚਾਹੀਦਾ ਕਿ ਅਸੀਂ ਉਹਨੂੰ ਕੱਢ ਦਈਏ।
ਆਹੀ ਗੱਲ ਹੈ, ਆਹੀ ਗੱਲ ਹੈ ਬਸ।
ਠੀਕ ਹੈ ਜੀ।
ਜਦੋਂ ਤੁਹਾਨੂੰ ਪਤਾ ਹੈ, ਅੱਜ ਕੱਲ ਤਾਂ ਆ ਫੋਨਾਂ ਤੇ ਹੀ ਆ ਨਾ ਜਿਹੜਾ ਹੈਗਾ ਵੈਦਰ ਫੋਰਕਾਸਟ, ਤੁਸੀਂ ਸਾਰਾ ਵੇਖ ਲੈਂਦੇ ਮੀਂਹ ਕਿੰਨਾ ਚਿਰ ਪੈਣਾ।
ਜੀ ਜੀ, ਸਭ ਸਭ ਕੁਝ ਹੈ ਜੀ।
ਸਰਕਾਰਾਂ ਕੋਲੇ ਤਾਂ ਬਹੁਤ ਐਕੂਰੇਟ ਸਾਰੇ ਸੌਫਟਵੇਅਰ ਨੇ, ਇਹਨਾਂ ਨੂੰ ਪਤਾ ਮੀਂਹ ਪੈ ਰਿਹਾ ਔਰ ਹਮੇਸ਼ਾ ਆਪਾਂ ਨੂੰ ਹੀ ਪਤਾ ਸਤੰਬਰ ਤੱਕ ਪੈਂਦਾ।
ਜੀ।
ਇਹ ਦੱਸਣਗੇ ਕਿ ਪੰਦਰਾਂ ਅਗਸਤ ਤੇ ਇੰਨੇ ਹਾਈ ਲੈਵਲ ਕਿਉਂ ਕੀਤੇ ਗਏ ਡੈਮਾਂ ਦੇ, ਕੋਈ ਹੈ?
ਹੂੰ
ਇਨਫਲੋ ਕਿਉਂ ਨਹੀਂ ਵਧਾਇਆ ਗਿਆ, ਆਊਟਫਲੋ ਕਿਉਂ ਨਹੀਂ ਵਧਾਇਆ ਗਿਆ?
ਸਿਰਫ ਰਿਸੀਵਿੰਗ ਰੱਖੀ ਹੈ।
ਤੁਸੀਂ ਖਾਲੀ ਆ ਵੇਲੋ, ਹੁਣੇ ਮੁੰਡੇ ਖੜੇ ਬੋਲ ਰਹੇ ਕਿ ਖਾਲੀ ਰੱਖਦੇ ਹੋ ਦਰਿਆ, ਇੱਥੇ ਪੱਚੀ ਪਰਸੈਂਟ ਪਾਣੀ ਪਹਿਲਾਂ ਕਿਉਂ ਨਹੀਂ ਛੱਡਦੇ?
ਹੂੰ ਮਾਈਨਿੰਗ ਲਈ।
ਮਾਈਨਿੰਗ ਲਈ ਨਾ, ਜੇ ਪੱਚੀ ਪਰਸੈਂਟ ਛੱਡਦੇ ਹੋ, ਨਹਿਰਾਂ ਕੱਸੀਆਂ ਵਗਣ ਤੇ ਕੱਸੀਆਂ ਵਾਲਾ ਪਾਣੀ ਲਾ ਲੈਣ ਵਿਚਾਰੇ, ਹੁਣ ਇਹ ਬੋਰ ਕਰਦੇ ਆ ਤੇ ਥੱਲੜਾ ਪਾਣੀ ਸਭ ਤੋਂ ਜਲਦੀ ਖਾਲੀ ਹੋ ਰਿਹਾ ਸਾਡਾ। ਇਹ ਕੀ ਹੈ? ਇਹ ਸਾਜ਼ਿਸ਼ ਹੈ। ਜੇ ਨਹੀਂ ਸਾਜ਼ਿਸ਼ ਤਾਂ ਜਾਂਚ ਕਰਾਉਣ ਕਿ ਸਾਡੇ ਭਾਖੜਾ, ਪੌਂਗ ਤੇ ਰਣਜੀਤ ਡੈਮ ਇਹ ਪਹਿਲਾਂ ਕਿਉਂ ਭਰ ਲਏ ਗਏ ਆ।
ਹੂੰ
ਇਹਦੀ ਜੁਡੀਸ਼ੀਅਲ ਜਾਂਚ ਹੋਣੀ ਚਾਹੀਦੀ ਹੈ ਜਿਹਦੇ ਨਾਲ ਆ ਲੋਕ ਡੁੱਬੇ ਨੇ। ਨਹੀਂ ਤਾਂ ਮੈਨੂੰ ਦੱਸ, ਆ ਨੀਲਾ ਆਸਮਾਨ ਆ, ਆਪਾਂ ਧਰਤੀ ਤੇ ਖੜੇ ਆ ਦਰਿਆ ਦੇ ਨਾਲ, ਆਹ ਲੈ ਦੱਸ ਖੁੱਭ ਰਹੇ ਆ ਆਪਾਂ, ਠੋਸ ਹੈ ਨਾ, ਤੇ ਫਿਰ ਇਹ ਫਲੱਡ ਕਿੱਥੋਂ ਆ ਗਏ?
ਬਿਲਕੁਲ ਠੋਸ ਹੈ ਜੀ, ਠੋਸ ਹੈ ਸਭ। ਉਹੀ ਜੋ ਤੁਸੀਂ ਦੱਸਿਆ ਮੈਨ ਮੇਡ ਡਿਜ਼ਾਸਟਰ।
ਇਹ ਜਿੰਨਾ ਤੁਸੀਂ ਰਾਵੀ ਦੇ ਨੇੜੇ ਚਲੇ ਜਾਓ, ਅਸੀਂ ਗਏ ਆ ਇੱਧਰ ਸਤਲੁਜ ਦੇ ਅੱਗੇ ਫਿਰੋਜ਼ਪੁਰ ਤੱਕ ਚਲੇ ਜਾਓ ਜਾਂ ਬਿਆਸ ਵੱਲ ਚਲੇ ਜਾਓ। ਅਸੀਂ ਤਾਂ ਮੈਂ ਤਾਂ ਨਾ ਇੱਕ ਥਾਂ ਤੇ ਮੱਖੂ ਕੋਲੇ ਆ ਥੋੜਾ ਜਿਹਾ ਹੋਰ ਵਿੱਚ ਨੂੰ, ਇੱਧਰ ਬਾਈ ਜੀ ਹੈਗਾ ਸਤਲੁਜ, ਇੱਧਰ ਬਿਆਸ ਹੈ, ਤੇ ਇਹ ਹਰੀਕੇ ਜਾ ਕੇ ਇਕੱਠੇ ਹੁੰਦੇ ਆ, ਠੀਕ ਹੈ, ਐ ਸੀਗਾ।
ਜੀ। ਹੂੰ
ਤੇ ਅਸੀਂ ਇੱਥੇ ਉਹ ਉਦੋਂ ਪੰਦਰਾਂ ਕਿਲੋਮੀਟਰ ਪਹਿਲਾਂ ਹੀ ਇਕੱਠੇ ਹੋ ਗਏ, ਪੰਦਰਾਂ ਕਿਲੋਮੀਟਰ ਪਹਿਲਾਂ ਹੀ।
ਹੂੰ
ਪਤਾ ਕਿਉਂ? ਕਿਉਂਕਿ ਦੋਨੇ ਪਾਸਿਓਂ ਤੁਸੀਂ ਬੰਨ ਟੁੱਟ ਗਏ, ਉਹ ਮਿਲ ਗਏ ਆ ਕੇ, ਹੋ ਗਿਆ ਕੰਮ।
ਹੂੰ
ਆਹ ਕੰਮ ਹੋ ਰਿਹਾ। ਇਹ ਕੌਣ ਹੋ ਰਿਹਾ? ਇਹ ਬੰਦਾ ਹੀ ਕਰ ਰਿਹਾ ਬੰਦਾ ਮੀਨ ਸਰਕਾਰਾਂ ਹੀ ਕਰ ਰਹੀਆਂ, ਪਹਿਲਾਂ ਪੰਜਾਬ ਵਾਲੀ, ਫਿਰ ਉੱਤੇ ਸੈਂਟਰ ਵਾਲੀ।
ਜੀ।
ਸੈਂਟਰ ਵਾਲੀ।
ਇਹ ਕੋਈ ਰੱਬ ਨੇ ਡਿਜ਼ਾਸਟਰ ਨਹੀਂ ਆ ਲਿਆਂਦਾ। ਮੀਂਹ ਪਏ ਜ਼ਿਆਦਾ ਪੈ ਜਾਂਦੇ ਫਿਰ ਕੀ ਹੋ ਗਿਆ ਯਾਰ? ਮੀਂਹ ਤੋਂ ਬਾਅਦ ਆ ਵੇਲਾ ਹਾਲ ਕੀ ਹੈ? ਮੈਂ ਫਰੀਦਕੋਟ ਵੱਲੋਂ ਆਏ, ਕੋਈ ਪ੍ਰੋਬਲਮ ਨਹੀਂ।
ਉਹ ਤਾਂ ਧਰਤੀ ਅਬਜ਼ੌਰਬ ਕਰ ਲੈਂਦੀ ਹੈ।
ਉਹ ਕਰਦੀ ਕਰਦੀ ਹੈ, ਹਮੇਸ਼ਾ ਐਂ ਹੁੰਦਾ। ਵੇਖ ਲਓ ਆਪਾਂ ਖੜੇ ਆ ਆ ਦਰਿਆ ਦੇ ਨਾਲ ਖੜੇ ਆ, ਇਹ ਕਿਵੇਂ ਹੋ ਗਿਆ?
ਮੈਂ ਹੁਣ ਸੁੱਕੀ ਹੈ ਬਿਲਕੁਲ। ਮਾਨ ਸਾਹਿਬ, ਜਿਵੇਂ ਗੱਲ ਹੈ ਕਿ ਜਿੱਦਾਂ ਹੁਣ ਸਾਨੂੰ ਇੱਥੇ ਲਗਾਤਾਰ ਸੱਤ ਤੋਂ ਅੱਠ ਦਿਨ ਹੋ ਗਏ ਆ ਅਪਡੇਟ ਦਿੰਦੇ ਹਾਂ ਡੇਲੀ ਤੋਂ ਲਾਈਵ ਸੈਵਨ ਪੰਜਾਬ ਤੇ।
ਹੂੰ
ਇਹ ਵੀਰ ਜੀ ਸਾਡੇ ਨਾਲ ਮਿਲੇ, ਹੋਰ ਵੀ ਕਿਸਾਨ ਇੱਥੇ ਮਿਲੇ, ਵਿਚਾਰੇ ਸਿਰਫ ਇੱਕ ਖੜ ਕੇ ਦੇਖਣ ਤੋਂ ਇਲਾਵਾ ਇਹਨਾਂ ਦੇ ਕੋਲ ਕੋਈ ਚਾਰਾ ਨਹੀਂ ਸੀ। ਆਪਣੀਆਂ ਜ਼ਮੀਨਾਂ ਹੱਥੀਂ ਰੁੜਦੀਆਂ ਵੇਖੀਆਂ ਆਪਣੇ ਅੱਖਾਂ ਦੇ ਸਾਹਮਣੇ।
ਹੁਣੇ ਵੇਖ ਰਿਹਾ, ਹੁਣੇ ਵੇਖ ਰਿਹਾ ਕਿ ਜਿਵੇਂ ਜਿਵੇਂ ਆ ਤਾਰਾਂ ਜੀਆਂ ਪੱਟਤੀਆਂ, ਹੁਣ ਜੇਸੀਬੀਆਂ ਆ ਗਈਆਂ, ਇਹ ਵੇਖ ਰਿਹਾ ਕਿ ਕਿਵੇਂ ਕਿਵੇਂ ਅਸੀਂ ਡੁੱਬਦੇ ਜਾਵਾਂਗੇ।
ਹੂੰ
ਉਹ ਜਿਹੜੇ ਰਾਵੀ ਵਾਲੇ ਸੀ ਨਾ ਸ਼ਰਾ, ਜਿੱਥੇ ਉਹ ਕੋਠੀ ਜੀ ਰੁੜ ਗਈ ਸੀਗੀ, ਉਹ ਪਿੰਡ ਹੈ ਘੋਨੇ ਵਾਲਾ, ਘੋਨੇ ਵਾਲਾ ਨਹੀਂ, ਘੋਨੇ ਵਾਲਾ ਸ਼ਾਇਦ, ਘੋਨੇ ਵਾਲਾ।
ਜੀ ਜੀ, ਗੋਨਿਆਣਾ ਕੋਨਿਆਣਾ
ਉੱਥੇ ਮੈਂ ਗਿਆ, ਉਹ ਆਂਦੇ ਜੀ ਅਸੀਂ ਉਹ ਕੋਠੀ ਵਾਲੇ ਵੀ ਤੇ ਪਿੰਡ ਵਾਲੇ ਵੀ, ਘੋਨੇ ਆਣੇ ਵਾਲੇ ਸਾਰੇ ਧੁੱਸੀ ਬੰਨਾਂ ਦੇ ਬੰਨ੍ਹਦੇ ਰਹੇ। ਫਿਰ ਬੰਨ ਟੁੱਟ ਗਿਆ। ਉਹ ਆਂਦਾ ਅਸੀਂ ਭੱਜ ਕੇ ਜਾਨ ਬਚਾਈ। ਨਾਲ ਜਿਹੜਾ ਦੂਜੇ ਉਹ ਨਾ ਇੱਕ ਆਪਦਾ ਵੀ ਰਿੰਗ ਰਿੰਗ ਬੰਨ ਬਣਾ ਲੈਂਦੇ ਪਿੰਡਾਂ ਵਾਲੇ, ਉਹਦੇ ਤੇ ਚੜੇ ਅਸੀਂ ਜਾ ਕੇ, ਪਾਣੀ ਗੋਲੀ ਵਾਂਗੂ ਆਇਆ ਔਰ ਇੱਕ ਕੋਠੀ ਅੱਧੀ ਵਹਾ ਕੇ ਲੈ ਗਿਆ, ਇੱਕ ਟਰਾਲੀ ਚੱਕ ਕੇ ਓਨੀ ਦੂਰ ਮਾਰੀ।
ਜੀ, ਹੂੰ
ਉਹਦੇ ਸਾਡੇ ਫਰਿੱਜ ਤੇ ਜਨਰੇਟਰ ਥਿਆ ਹੀ ਨਹੀਂ ਕਿੱਧਰ ਗਏ।
ਲਓ,
ਤੇ ਹਰ ਘਰ 'ਚ ਅੱਠ ਤੋਂ ਦਸ ਫੁੱਟ ਪਾਣੀ। ਤੇ ਫੇਰ ਉਹ ਆਂਦੇ ਇੱਕ ਜਿਹੜਾ ਉਹ ਰਿੰਗ ਬੰਨ ਪਰੇ ਉਹਨਾਂ ਸਰਕਾਰ ਨੇ ਬਣਾਇਆ ਸੀ, ਆਂਦਾ ਜੇ ਉਹ ਬੰਨ ਨਾ ਟੁੱਟਦਾ ਤਾਂ ਅਸੀਂ ਸ਼ਾਇਦ ਦਸ ਦਿਨ ਐਂ ਬੈਠੇ ਰਹਿੰਦੇ।
ਹੂੰ
ਤੇ ਜਿਹੜੇ ਫੌਜੀ ਟਰੱਕ ਆਏ ਸੀ ਬਚਾਉਣ, ਉਹ ਫੌਜੀ ਟਰੱਕ ਛੱਡ ਕੇ ਭੱਜ ਗਏ। ਉਹ ਟਰੱਕ ਹਜੇ ਵੀ ਖੜੇ ਸੀ, ਅਸੀਂ ਵੇਖ ਕੇ ਆਏ ਹਾਂ।
ਅੱਛਾ,
ਫੌਜੀ ਕਰਦੇ ਨਹੀਂ ਕੁਛ।
ਜੇਸੀਬੀਆਂ ਦੋ ਆਈਆਂ, ਉਹਨਾਂ 'ਚ ਡੀਜ਼ਲ ਨਹੀਂ ਸੀਗਾ।
ਇੰਡੀਆ ਦੀ ਫੌਜ ਕਰ ਲਈ ਹੈ ਫਿਰ ਵੈਸੇ।
ਨਹੀਂ ਪਤਾ ਕੀ ਹੈ ਮਸਲਾ, ਕੀ ਹੋ ਰਿਹਾ, ਜਿਵੇਂ ਆਪਾਂ ਪਹਿਲਾਂ ਗੱਲ ਕਰ ਰਹੇ ਹਾਂ। ਹੁਣ ਜਿਵੇਂ ਆ ਆਈ ਸੀ ਵਿਚਾਰੀ, ਤੇ ਉੱਥੇ ਮੈਂ ਪੁਲਿਸ ਵਾਲੇ ਨੂੰ ਪੁੱਛਣ ਲੱਗਿਆ, ਆਂਦਾ ਜੀ ਰੋਕਣਾ ਹੈ। ਅਸਲ 'ਚ ਉਹਨਾਂ ਨੂੰ ਸਾਡੇ ਬਾਰੇ ਕਹਿ ਤਾ ਹੋਣਾ, ਇਹਨਾਂ ਨੂੰ ਨਾ ਜਾਣ ਦਿਓ।
ਹੂੰ
ਮੈਂ ਕਿਹਾ ਕਿਉਂ ਰੋਕਣਾ ਹੈ? ਆਂਦਾ ਜੀ ਉੱਥੇ ਨਾ।
ਸਾਨੂੰ ਵੀ ਰੋਕਦੇ, ਆਮ ਜਨਤਾ ਨੂੰ ਵੀ ਰੋਕਦੇ।
ਮੈਂ ਕਿਹਾ ਕੀ ਮਸਲਾ ਹੈ, ਪਾਣੀ ਕਿਉਂ ਵਧਿਆ ਹੈ? ਆਂਦਾ ਜੀ ਬਹੁਤ ਨੀਵਾਂ ਹੋ ਗਿਆ ਦਰਿਆ। ਮੈਂ ਕਿਹਾ ਇਹ ਤਾਂ ਸਿਲਟ ਆਉਂਦੀ, ਰੇਤ ਆਉਂਦੀ ਆ ਨਾਲ, ਤੇ ਨੀਵਾਂ ਕਿਵੇਂ ਹੋ ਗਿਆ? ਆਂਦਾ ਜੀ ਮੈਨੂੰ ਨਹੀਂ ਪਤਾ। ਤੇ ਫਿਰ ਮੈਂ ਕਿਹਾ ਸਾਨੂੰ ਪਤਾ, ਜਾਣ ਦਿਆ ਤਾਂ ਫਿਰ ਚਲੇ ਜਾਓ।
ਨਹੀਂ ਤੁਹਾਨੂੰ
ਇਹ ਕੀ ਹੈ ਨਾ, ਇਹ ਬੰਦੇ ਕੌਣ ਨੇ, ਇਹਨਾਂ ਤੇ ਗੁੱਸਾ ਵੀ ਨਾ ਕਰਿਆ ਕਰੋ, ਇਹ ਤਾਂ ਹੁਕਮ ਦੇ ਬੱਝੇ ਨੇ।
ਹੂੰ
ਸਰਕਾਰੀ ਬੰਦੇ
ਔਰ ਮੈਂ ਤੁਹਾਨੂੰ ਦੱਸਾਂ, ਪੁਲਿਸ ਵਾਲੇ ਨੂੰ ਆਪਾਂ ਮਾੜੇ ਤਾਂ ਨੇ, ਮਾੜੇ ਹੈਗੇ ਵੀ ਨੇ, ਪਰ ਕਿਤੇ ਸੁਣਿਆ ਦੁਨੀਆ 'ਚ ਕਿਤੇ ਚੌਵੀ ਘੰਟੇ ਡਿਊਟੀ? ਇਹਨਾਂ ਦੀ ਚੌਵੀ ਘੰਟੇ ਡਿਊਟੀ ਆ, ਛੁੱਟੀ ਹੈ ਨਹੀਂ।
ਨਹੀਂ, ਕਿਤੇ ਨਹੀਂ, ਕੋਈ ਦਿਨ ਦੀ ਛੁੱਟੀ ਨਹੀਂ, ਕੋਈ ਤਿਉਹਾਰ ਨਹੀਂ।
ਮਤਲਬ ਇਹ ਸੁਣਿਆ ਕਿਤੇ ਸਾਡੀ ਪੁਲਿਸ ਚੱਲ ਕਿਵੇਂ ਰਹੀ ਹੈ? ਪੁਲਿਸ ਰਿਫਾਰਮ ਨਹੀਂ ਹੋਣੇ ਚਾਹੀਦੇ?
ਹੂੰ
ਇਹਨਾਂ ਦੀ ਡਿਊਟੀ ਤੁਸੀਂ ਸ਼ਿਫਟਾਂ 'ਚ ਕਰੋ, ਬਾਰਾਂ ਘੰਟੇ 'ਚ ਕਰੋ। ਫੇਰ ਉਹ ਜਦੋਂ ਚੌਵੀ ਘੰਟੇ ਹੁੰਦੇ ਆ, ਫੇਰ ਉਹ ਪੈਗ ਵੀ ਲਾਉਂਦੇ ਆ, ਫੇਰ ਉਹ ਨੇੜੇ ਤੇੜੇ ਵੇਂਦੇ ਰੋਟੀ ਕਿੱਥੋਂ ਖਾਈਏ, ਫੇਰ ਉਹ ਜੁਗਾੜ ਕਰਦੇ ਨੇ ਵਿਚਾਰੇ।
ਕੋਈ ਦੀਵਾਲੀ ਨਹੀਂ, ਕੋਈ ਦੁਸਹਿਰਾ ਨਹੀਂ, ਹਰ ਟਾਈਮ।
ਬਾਹਰ ਹੋਰ ਬੰਦੇ ਭਰ।
ਨਹੀਂ, ਇਹ ਤਰੀਕਾ ਕੀ ਹੈ, ਇਹ ਕਰਨਾ ਕੀ ਨੇ ਹੈ? ਜਿਹਦੇ ਹੱਥ 'ਚ ਪੈਸਾ, ਸਾਡੇ ਪਤਾ ਕਿੰਨੀ ਨਫਰੀ, ਅੱਸੀ ਹਜ਼ਾਰ, ਅੱਸੀ ਹਜ਼ਾਰ ਨਫਰੀ ਪੁਲਿਸ ਦੀ, ਤੇ ਸੱਠ ਪਰਸੈਂਟ ਵੀਆਈਪੀ ਡਿਊਟੀ ਤੇ ਹੈ।
ਹੂੰ
ਜਨਤਾ ਲਈ ਵੀਹ ਪਰਸੈਂਟ ਬਚਿਆ, ਤੀਹ ਪਰਸੈਂਟ ਤਾਂ ਥਾਣਿਆਂ 'ਚ ਹੁੰਦੇ ਤਿੰਨ ਤਿੰਨ ਚਾਰ ਚਾਰ, ਬਾਕੀ ਸਲੂਟ ਮਾਰਨ ਨੂੰ। ਇੱਧਰ ਦੀ ਜਾ ਰਹੇ ਜੀ ਮੁੱਖ ਮੰਤਰੀ ਸਾਹਿਬ, ਇੱਧਰ ਦੀ ਜਾ ਰਿਹਾ ਫਲਾਨਾ ਸਾਹਿਬ, ਕੀਤਾ ਕੀ?
ਪੂਰੇ ਅੱਜ ਅੱਜ ਪੂਰੇ ਇੰਡੀਆ ਦਾ ਜੀ ਇੱਥੇ ਮੀਡੀਆ ਆਇਆ ਅੱਜ ਨਾ,
ਕੱਖ ਵੀ ਨਹੀਂ।
ਫਿਰ ਇਹ ਜਿੱਦਾਂ ਹੁਣ ਮਤਲਬ ਕਿ ਮੈਂ ਤੁਹਾਨੂੰ ਇਹ ਗੱਲ ਪੁੱਛਣੀ ਜਾ ਰਿਹਾ ਸੀਗਾ ਕਿ ਸਾਨੂੰ ਇਹਨਾਂ ਬੰਦਿਆਂ ਦੇ ਆਉਣ ਦੀ ਇੱਥੇ ਲੋੜ ਹੈ ਜਿਨ੍ਹਾਂ ਨੂੰ ਇਹੀ ਨਹੀਂ ਪਤਾ ਕਿ ਇਹ ਸਾਡੀ ਮਾਲਕੀ ਜ਼ਮੀਨ ਆ ਜਾਂ ਦਰਿਆ ਦੀ ਆ।
ਪੂਰੇ ਇੰਡੀਆ ਦਾ ਮੀਡੀਆ ਇੱਥੇ ਆਇਆ।
ਜਿਵੇਂ ਉਹ ਮੈਡਮ ਕਹਿ ਕੇ ਗਏ ਨੇ ਕਿ ਦਰਿਆ ਦੀਆਂ ਜ਼ਮੀਨਾਂ ਦੱਬਣਗੇ ਤਾਂ ਆਹੀ ਹਾਲ ਹੋਊਗਾ।
ਹੁਣ ਕਹਿ ਕੇ ਗਏ ਨਾ, ਮੈਂ ਜਦੋਂ ਉਹਨੂੰ ਕਿਹਾ ਲੈ ਵੀ ਇਹ ਤਾਂ ਮਾਲਕੀ ਹੈ, ਤੇ ਉਹ ਕਿਵੇਂ ਹੈਰਾਨਗੀ ਨਾਲ ਦੇਖ ਰਹੀ ਸੀ।
ਜੀ
ਇਹ ਮੇਅਰ ਹੈ, ਚਲੋ ਛੱਡੋ ਮੇਅਰ ਨੂੰ, ਆ ਇੱਥੋਂ ਦਾ ਦੇ ਮੁੰਡਿਆ, ਉਹਨੂੰ ਪੁੱਛ ਲਿਓ ਜੇ।
ਮੇਅਰ ਸਾਹਿਬ ਨੇ ਮੈਨੂੰ ਪਤਾ। ਹੂੰ
ਉਹਨੂੰ ਕਹਿ ਚੱਲ ਇਹ ਦੱਸ ਅੱਜ ਦਾ ਲੈਵਲ ਕੀ ਹੈ ਭਾਖੜਾ ਦਾ, ਪੌਂਗ ਦਾ ਤੇ ਰਣਜੀਤ ਦਾ ਡੈਮ ਦਾ।
ਹੂੰ
ਦੱਸ ਇਹਦਾ ਕੌਣ ਹੈ? ਵਾਟਰ ਰੈਗੂਲੇਟਰ ਕਿਹਦਾ?
ਨਹੀਂ ਪਤਾ ਹੋਣਾ
ਤੁਹਾਡੇ ਡਰਾਮੇ ਕਰਕੇ ਹਟਿਆ।
ਜੀ।
ਮੈਂ ਪਤਾ ਕਿਉਂ ਹੁਣੇ ਮੈਂ ਗੱਲ ਕਰਕੇ ਹਟਿਆ ਕਿ ਆਪਾਂ ਬੰਦੇ ਨੂੰ ਚੁਣਦੇ ਆਂ। ਤੁਸੀਂ ਜਦੋਂ ਮੀਡੀਆ ਚ ਆਉਂਦੇ ਹੋ, ਤੁਸੀਂ ਚਾਹੁੰਦੇ ਹੋ ਨਾ ਕਿ ਯਾਰ ਇਹ ਰਿਪੋਰਟ ਕਰ ਲੂਗਾ, ਇਹਨੂੰ ਕੈਮਰਾ ਚਲਾਉਣਾ ਆਉਂਦਾ ਆ, ਵੇਹਨੇ ਆ, ਤੇ ਕਦੇ ਪੰਜਾਬ ਚਲਾਉਂਦਾ ਆਉਣਾ ਵੇਹਨੇ ਆ?
ਬਿਲਕੁਲ ਬਿਲਕੁਲ ਬਿਲਕੁਲ। ਕਦੇ ਵੀ ਨਹੀਂ ਦੇਖਦੇ।
ਉਹ ਵੇਂਦੇ ਨਹੀਂ ਆਪਾਂ, ਤੇ ਫਿਰ ਕੀ ਹੋਊਗਾ?
ਸਾਡੇ ਇੰਨੇ ਪੜ੍ਹੇ ਲਿਖੇ ਬੱਚੇ ਜਿਨ੍ਹਾਂ ਨੇ ਇੰਨੀ ਇੰਨੀ ਡਿਗਰੀਆਂ ਕੀਤੀਆਂ, ਇੰਨੀਆਂ ਮਿਹਨਤਾਂ ਕੀਤੀਆਂ, ਇੱਕ ਅਨਪੜ੍ਹ ਬੰਦੇ ਨੂੰ ਸਲੂਟ ਮਾਰਦੇ ਨੇ।
ਉਹ ਇਸੇ ਕਰਕੇ ਉਹ ਚਲੋ ਇਹ ਦੱਸੋ ਕਿ ਜਿਨ੍ਹਾਂ ਨੂੰ ਉਹ ਸਲੂਟ ਮਾਰਦੇ ਆ, ਉਹ ਭਾਈ ਕਿਹਨੇ ਆ?
ਪਬਲਿਕ ਨੇ।
ਤੇ ਪਬਲਿਕ ਆਪਾਂ ਹੀ ਹੈ, ਤੇ ਗਲਤੀ ਤਾਂ ਆਪਣੀ ਹੈ।
ਉਹੀ ਚੀਜ਼ ਆਪਣੀ ਇਹ ਅਵੇਅਰ ਨਹੀਂ ਹੋ ਰਹੇ।
ਇਸ ਗਲਤੀ ਨੂੰ ਸੁਧਾਰ ਸਕੀਏ। ਮੇਰੇ ਵਰਗੇ ਬੰਦੇ ਦਾ ਰੀਜ਼ਨ ਇਹੀ ਹੈ, ਜੋ ਗੱਡੀ ਤੇ ਅੱਡੀ ਘਸਾਉਂਦਾ ਫਿਰਦਾ ਕਿ ਉਹ ਬੰਦੇ ਰੱਬ ਤੋਂ ਜਿਹਨੂੰ ਮਰਜ਼ੀ ਵੋਟ ਪਾ ਦਿਓ, ਪਾਲਿਸੀ ਤੇ ਪਾ ਲਓ, ਬਚ ਜੂਗੇ। ਨਹੀਂ ਤਾਂ ਆ ਪਾਣੀ ਡੁਬੋਊਗਾ ਤੁਹਾਨੂੰ ਤੇ ਖੇਤ 'ਚ ਲੱਗੂਗਾ ਕਿਸੇ ਹੋਰ ਦੇ ਜਾ ਕੇ, ਦੂਰ ਕਿਤੇ ਜਾ ਕੇ, ਬਚ ਜੂਗੇ ਇਹਦੇ ਤੋਂ।
ਉੱਥੋਂ ਤਾਂ ਗਿਆ।
ਚਲੋ ਹੁਣ ਸਾਹ ਲੈਣਾ, ਕਿਉਂਕਿ ਮੈਂ ਪਿੱਛੇ ਬੁੱਢੇ ਨਾਲੇ ਤੋਂ ਆਇਆ ਹਾਂ।
ਇਹ ਸਨ ਜੀ ਅਮੀਤੋਜ ਮਾਨ ਜੀ, ਜਿਨ੍ਹਾਂ ਨਾਲ ਗੱਲਬਾਤ ਕੀਤੀ, ਬਹੁਤ ਵਧੀਆ ਬੁਲਾਰੇ ਨੇ। ਅੱਜ ਆਏ ਨੇ ਇੱਥੇ ਸਸਰਾਲੀ ਕਲੋਨੀ rahon road ਲੁਧਿਆਣੇ ਦੇ ਵਿੱਚ।
ਖੜ ਜਾ ਇੱਥੇ, ਇੱਥੇ ਬਹਿ ਜਾਂਦੇ ਆ, ਵਧੀਆ।
ਇਹਨਾਂ ਨੇ ਗੱਲਬਾਤ ਕੀਤੀ ਬਹੁਤ ਹੀ ਵਧੀਆ ਪਾਣੀਆਂ ਦੇ ਬਾਰੇ ਕਿ ਕਿੱਦਾਂ ਇਹ ਹੜ੍ਹ ਆਏ ਜਾਂਦੇ ਆ।
ਤੂੰ ਕਿਵੇਂ ਬਖੇਗਾ?
ਇਹ ਕੁਦਰਤੀ ਆਫਤ ਨਹੀਂ ਹੈ, ਇਹ ਜਿੰਨਾ ਹੜ੍ਹ ਦਾ ਮੈਨੇਜਮੈਂਟ ਹੈ, ਇਹ ਸਿਰਫ ਰਚਿਆ ਹੋਇਆ ਇੱਕ ਸਾਜ਼ਿਸ਼ ਨੂੰ ਦੱਸਿਆ ਗਿਆ ਕਿ ਇੱਕ ਸਾਜ਼ਿਸ਼ ਹੀ ਹੈ।
ਆ ਜਾ।